ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਹੋ ਨ ਜਾਣੈ ਮੇਰਾ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨਾ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜਿਤਨੇ ਮਾਈ ਭਾਈ ਜਗ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕੇ ਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਵੱਡੇ ਹੀ ਭਾਗਾਂ ਵਾਲੇ ਹੋ, ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਆਉਣ ਦਾ ਬਹੁਤ ਵੱਡਾ ਮਹੱਤਮ ਹੁੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਹੋਏ ਕਹਿੰਦੇ ਨੇ, ਗੁਰੂ ਚਰਨ ਸ਼ਰਨ ਏਕ ਪੈਂਡਾ ਜਾਏ ਚੱਲ। ਕਹਿੰਦੇ, ਗੁਰ ਚਰਨ ਸ਼ਰਨ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਤ ਲੇਤ ਹੈ। ਕਹਿੰਦੇ, ਜੇ ਇੱਕ ਕਦਮ ਗੁਰੂ ਦੇ ਮਹਾਰਾਜ ਜੀ ਦੇ ਵੱਲ ਪੱਟਦੇ ਹਾਂ, ਕਰੋੜਾਂ ਕਦਮਾਂ ਗੁਰੂ ਆਪਦੇ ਪਿਆਰੇ ਨੂੰ, ਆਪਦੇ ਗੁਰਸਿੱਖ ਨੂੰ, ਆਪਣੇ ਭਗਤ ਨੂੰ, ਆਪਣੇ ਸੇਵਕ ਨੂੰ ਲੈਣ ਵਾਸਤੇ ਅੱਗੋਂ ਜਾਂਦਾ ਹੈ। ਗੁਰਮੁਖ ਪਿਆਰਿਓ, ਗੁਰੂ ਸਮਰੱਥ ਹੈ, ਸਰਬ ਸ਼ਕਤੀਮਾਨ ਹੈ।
ਸਤਿਗੁਰੂ ਮਹਾਰਾਜ ਜੀ ਕਹਿੰਦੇ, ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਭਾਵੇਂ ਦੁਨਿਆਵੀ ਹੋਵੇ, ਜਿਹੜਾ ਕਿ ਮਕੈਨਿਕੀ ਸਿਖਾਉਂਦਾ ਹੈ, ਕੋਈ ਹੋਰ ਵਿੱਦਿਆ ਸਿਖਾਉਂਦਾ ਹੈ, ਭਾਵੇਂ ਗੁਰੂ ਰੂਹਾਨੀਅਤ ਦਾ ਹੋਵੇ, ਜਿਹੜਾ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲਾਪ ਕਰਾਉਂਦਾ ਹੋਵੇ। ਸੋ ਇਸ ਕਰਕੇ ਸਤਿਗੁਰਾਂ ਨੇ ਕਿਹਾ, ਜਿਹੜਾ ਗੁਰੂ ਹੈ ਉਹੀ ਪਰਮਾਤਮਾ ਨਾਲ ਮਿਲਾਉਂਦਾ ਹੈ। ਕਹਿੰਦੇ, ਜੇ ਸੋ ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰਮੁਖ ਪਿਆਰਿਓ, ਹਜ਼ਾਰਾਂ ਸੂਰਜ ਚੜ੍ਹ ਜਾਣ, ਹਜ਼ਾਰਾਂ ਚੰਦਰਮੇ ਚੜ੍ਹ ਜਾਣ, ਇੰਨਾ ਪ੍ਰਕਾਸ਼ ਹੋ ਜਾਵੇ, ਪਰ ਗੁਰੂ ਤੋਂ ਬਿਨਾਂ ਅੰਤਕਰਨ ਦੇ ਵਿੱਚ ਹਨੇਰਾ ਹੀ ਰਹਿੰਦਾ ਹੈ। ਇਸ ਕਰਕੇ ਆਓ ਗੁਰੂ ਦੇ ਚਰਨਾਂ ਨਾਲ ਜੁੜੀਏ, ਗੁਰੂ ਦੀ ਗੱਲ ਮੰਨੀਏ, ਗੁਰੂ ਦੇ ਚਰਨਾਂ ਨਾਲ ਜੁੜ ਕੇ ਬਾਣੀ ਸਿਮਰਨ ਨਾਮ ਜਪ ਕੇ ਆਪਣਾ ਮਨੁੱਖਾ ਜਨਮ ਸਫਲ ਬਣਾਈਏ। ਚੌਥੇ ਪਾਤਸ਼ਾਹ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਦੇ ਵਿੱਚ ਜੋ ਬਖਸ਼ਿਸ਼ ਕਰਦੇ ਨੇ ਗੁਰਦੇਵ ਪਾਤਸ਼ਾਹ ਮਹਾਰਾਜ, ਉਹ ਮਨੋਂ ਬਿਰਤੀਆਂ ਕਰਕੇ ਸਰਵਣ ਕਰੀਏ। ਬੈਰਾੜੀ ਮਹੱਲਾ ਚੌਥਾ। ਬੈਰਾੜੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਮਨ ਮਿਲ ਸੰਤ ਜਿਨਾ ਜਸ ਗਾਇਓ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਮਨ ਦੁਆਰਾ ਰੱਬ ਦੇ ਪਿਆਰਿਆਂ ਨਾਲ ਮਿਲ ਕੇ, ਸੰਤ ਜਨਾਂ ਦੇ ਨਾਲ ਮਿਲ ਕੇ, ਭਾਵ ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਹੜੇ ਸੰਤ ਨੇ, ਭਗਤ ਨੇ, ਰੱਬ ਦੇ ਪਿਆਰੇ ਜਨ ਗੁਰਸਿੱਖ ਨੇ, ਉਹਨਾਂ ਨਾਲ ਭਾਈ ਮਿਲ ਕੇ ਸੰਤ ਜਨਾਂ, ਸੰਤਾਂ ਦੇ ਨਾਲ ਮਿਲਾਪ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਜਸ ਗਾਇਓ ਉਸ ਮਾਲਕ ਭਰੀ ਪੂਰਨ ਪ੍ਰਮਾਤਮਾ ਦਾ ਭਾਈ ਜਸ ਕਰਿਓ, ਨਾਮ ਜਪਿਓ। ਰੱਬ ਦੇ ਪਿਆਰੇ ਸੰਤ ਜਨਾਂ ਦੇ ਨਾਲ ਮਿਲ ਕਰਕੇ ਹਰ ਹਰ ਰਤਨ ਰਤਨ ਹਰ ਅਨੀਕੋ, ਗੁਰ ਸਤਿਗੁਰ ਦਾਨ ਸੁਨਾਇਓ। ਸਤਿਗੁਰ ਦਾਨ ਦਿਵਾਇਓ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕੀਮਤੀ ਲਫ਼ਜ਼ ਬਖਸ਼ਿਸ਼ ਕਰਦੇ ਹੋਏ, ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਗੁਰਮੁਖ ਪਿਆਰਿਓ, ਨੀਕੋ ਚੰਗਾ ਕੀਮਤੀ ਵਾਲੀ ਵਸਤੂ, ਗੁਰ ਗੁਰੂ ਨੇ, ਸਤਿਗੁਰ ਸਤਿਗੁਰੂ ਨੇ, ਵਾਹਿਗੁਰੂ ਨੇ ਰਹਿਮਤ ਕੀਤੀ ਹੈ, ਗੁਰੂ ਨੇ, ਸਤਿਗੁਰ ਨੇ ਜਿਸ ਮਨੁੱਖ ਨੂੰ ਪਰਮਾਤਮਾ ਪਾਸੋਂ ਪਰਮਾਤਮਾ ਦਾ ਰਤਨ ਨਾਮ ਜੋ ਬੜਾ ਕੀਮਤੀ ਹੈ, ਜਿਹਦੀ ਕੋਈ ਕੀਮਤ ਨਹੀਂ ਹੈ, ਬਖਸ਼ਿਸ਼ ਕਰਵਾ ਦਿੱਤਾ ਹੈ। ਕੌਣ ਕਰਾਉਂਦਾ ਹੈ? ਉਹ ਕਰਾਉਂਦਾ ਹੈ ਗੁਰੂ ਪਰਮੇਸ਼ਰ ਪਰਮਾਤਮਾ। ਇਸ ਕਰਕੇ ਹਰ ਹਰ ਰਤਨ ਰਤਨ ਹਰ ਨੀਕੋ, ਜਿਹੜਾ ਬੜਾ ਕੀਮਤੀ ਰਤਨ ਹੈ ਪ੍ਰਭੂ ਦਾ ਨਾਮ, ਦੁਨਿਆਵੀ ਰਤਨ ਤੋਂ ਵੀ ਮਹਿੰਗਾ ਰਤਨ ਹੈ ਵਾਹਿਗੁਰੂ ਦਾ ਨਾਮ, ਪਰਮੇਸ਼ਰ ਦਾ ਨਾਮ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਨੀਕੋ ਜਿਹੜਾ ਬੜਾ ਕੀਮਤੀ ਹੈ, ਬੜਾ ਸੋਹਣਾ ਤੇ ਸੁਚੱਜਾ ਹੈ, ਜਿਹਦੀ ਕੋਈ ਕੀਮਤ ਨਹੀਂ ਹੈ। ਗੁਰ ਸਤਿਗੁਰ ਦਾਨ ਦਿਵਾਇਓ, ਵਾਹਿਗੁਰੂ ਨੇ, ਗੁਰੂ ਨੇ, ਵਾਹਿਗੁਰੂ ਨੇ ਬਖਸ਼ਿਸ਼ ਕਰਕੇ ਉਸ ਭਰੀ ਪੂਰਨ ਪਰਮਾਤਮਾ ਤੋਂ ਨਾਮ ਦੀ ਦਾਤ ਬਖਸ਼ਿਸ਼ ਕੀਤੀ ਹੈ। ਜਿਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਖਾਲਸੇ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਨਾਮ ਦੀ ਦਾਤ ਤੇ ਸ਼ਸਤਰਾਂ ਦੀ ਦਾਤ ਬਖਸ਼ਿਸ਼ ਕੀਤੀ। ਤੇ ਗੁਰਮੁਖ ਪਿਆਰਿਓ, ਕਈ ਜੀਵ ਅੰਮ੍ਰਿਤ ਤਾਂ ਛਕ ਲੈਂਦੇ ਨੇ, ਪਰ ਨਾ ਉਹਨਾਂ ਦੀ ਕੋਈ ਮਰਜ਼ਾਦਾ ਰੱਖਦੇ ਨੇ, ਨਾ ਨਾਮ ਜਪਦੇ ਨੇ, ਨਾ ਸੇਵਾ ਕਰਦੇ ਨੇ, ਨਾ ਸਿਮਰਨ ਕਰਦੇ ਆ, ਨਾ ਬਾਣੀ ਪੜ੍ਹਦੇ ਨੇ, ਪਰ ਅੰਮ੍ਰਿਤ ਜ਼ਰੂਰ ਛਕ ਲੈਂਦੇ ਨੇ ਕਿ ਅਸੀਂ ਤਾਂ ਜੀ ਗੁਰੂ ਦੇ ਸਿੱਖ ਹੋ ਗਏ ਹਾਂ। ਗੁਰਮੁਖ ਪਿਆਰਿਓ, ਕੇਵਲ ਸਿੱਖ ਹੋਣ ਨਾਲ ਨਹੀਂ ਸਰਦਾ ਕਿ ਅੰਮ੍ਰਿਤ ਛਕ ਲਿਆ ਹੈ ਤੇ ਜੋ ਪੰਜ ਪਿਆਰਿਆਂ ਨੇ ਮੂਲ ਮੰਤਰ, ਗੁਰ ਮੰਤਰ ਦੱਸਿਆ ਹੈ, ਉਹਦੇ ਵੱਲ ਕਦੇ ਅਸੀਂ ਝਾਤੀ ਨਹੀਂ ਮਾਰੀ, ਉਹ ਅਸੀਂ ਜਪਿਆ ਹੀ ਨਹੀਂ ਹੈ, ਉਹਦਾ ਅਸੀਂ ਸਿਮਰਨ ਕੀਤਾ ਹੀ ਨਹੀਂ। ਪੰਜ ਪਿਆਰਿਆਂ ਨੇ ਕਿਹਾ ਸੀ ਪੰਜ ਬਾਣੀਆਂ ਦੇ ਨਿਤਨੇਮ ਕਰਨਾ ਭਾਈ, ਉਹ ਕਰਿਆ ਹੀ ਨਹੀਂ। ਪੰਜ ਪਿਆਰਿਆਂ ਨੇ ਕਿਹਾ ਸੀ ਸ਼ਾਮ ਵੇਲੇ ਰਹਿਰਾਸ ਕਰਨੀ ਹੈ ਤੇ ਸੌਣ ਲੱਗੇ ਕੀਰਤਨ ਸੋਹਿਲਾ ਕਰਨਾ ਹੈ। ਗੁਰਮੁਖ ਪਿਆਰਿਓ, ਉਹ ਗੁਰਸਿੱਖ ਨੇ ਕਰਿਆ ਹੀ ਨਹੀਂ ਹੈ, ਕੱਲਾ ਅੰਮ੍ਰਿਤ ਛਕ ਕੇ ਕਿਰਪਾਨ ਪਾ ਕੇ ਘੁੰਮਦਾ ਫਿਰਦਾ ਹੈ ਤੇ ਕਹਿੰਦਾ ਜੀ ਮੈਂ ਅੰਮ੍ਰਿਤ ਛਕਿਆ, ਗੁਰੂ ਦਾ ਸਿੱਖ ਹਾਂ, ਤੇ ਗੁਰੂ ਦੀ ਸਿੱਖਿਆ ਧਾਰਨੇ ਨਹੀਂ ਕੀਤੀ ਹੈ ਤੇ ਗੁਰੂ ਦੇ ਦੱਸੇ ਮਾਰਗ ਤੇ ਚੱਲਿਆ ਹੀ ਨਹੀਂ ਹੈ। ਜੋ ਪੰਜ ਪਿਆਰਿਆਂ ਨੇ ਅੰਮ੍ਰਿਤ ਦੀ ਦਾਤ ਬਖਸ਼ ਕੇ ਉਪਦੇਸ਼ ਦਿੱਤਾ ਸੀ, ਉਹ ਤੇ ਅਮਲ ਨਹੀਂ ਕੀਤਾ। ਸਵੇਰੇ ਉੱਠ ਕੇ ਨਹਾਉਂਦਾ ਵੀ ਲੇਟ ਹੀ ਹੈ, ਪਰ ਨਹਾ ਵੀ ਲਿਆ, ਕਦੇ ਨਾ ਵੀ ਨਹਾਤਾ। ਕਈ ਤਾਂ ਨਹਾਉਂਦੇ ਹੀ ਨਹੀਂ, ਠੰਡੇ ਪਾਣੀ ਤੋਂ ਹੀ ਡਰੀ ਜਾਂਦੇ ਆ। ਸੋ ਗੁਰਮੁਖ ਪਿਆਰਿਓ, ਇਸ ਕਰਕੇ ਅੰਮ੍ਰਿਤ ਛਕਣ ਨਾਲ ਨਹੀਂ, ਅੰਮ੍ਰਿਤ ਛਕ ਕੇ ਨਾਮ ਜਪਣਾ, ਸੇਵਾ ਕਰਨੀ ਹੈ, ਸਿਮਰਨ ਕਰਨਾ, ਬਾਣੀ ਪੜ੍ਹਨਾ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣਾ, ਫੇਰ ਹੀ ਆਨੰਦ ਬੱਝਦਾ ਹੈ, ਫੇਰ ਹੀ ਗੁਰੂ ਦੀ ਕਿਰਪਾ ਹੁੰਦੀ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਤਿਗੁਰ ਦਾਨ ਦਵਾਇਓ। ਸਤਿਗੁਰੂ ਸੱਚੇ ਪਾਤਸ਼ਾਹ ਨੇ, ਗੁਰੂ ਨੇ ਕਿਰਪਾ ਕੀਤੀ ਨਾਮ ਰਤਨ ਹੀਰੇ ਦੀ, ਤੇ ਜੋ ਗੁਰੂ ਤੋਂ ਮੈਨੂੰ, ਜੋ ਪਰਮੇਸ਼ਰ ਤੋਂ ਮੈਨੂੰ ਬਖਸ਼ਿਸ਼ ਕਰਾ ਦਿੱਤਾ ਹੈ। ਇਸ ਕਰਕੇ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਬੜੀ ਕਿਰਪਾ ਹੋਈ।
ਮੈਨੂੰ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਗੁਰੂ ਨੇ ਮੈਨੂੰ ਉਸ ਅਕਾਲ ਪੁਰਖ ਤੋਂ ਨਾਮ ਦੀ ਦਾਤ, ਨਾਮ ਦਾ ਕਿਣਕਾ ਦਵਾ ਦਿੱਤਾ ਹੈ। ਇਸ ਕਰਕੇ ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਵਾਇਓ। ਜਿਹਦੀ ਕੋਈ ਕੀਮਤ ਨਹੀਂ, ਉਹ ਨਾਮ ਸਤਿਗੁਰਾਂ ਨੇ ਮੈਨੂੰ ਦਵਾ ਦਿੱਤਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਮਹਾਰਾਜ ਜੀ ਸਮਝਾਉਂਦੇ ਹਨ। ਤਿਸ ਜਨ ਕੋ ਮਨ ਤਨ ਸਭ ਦੇਵਹੁ, ਜਿਨ ਹਰ ਹਰ ਨਾਮ ਸੁਨਾਇਓ। ਗੁਰਦੇਵ ਪਾਤਸ਼ਾਹ ਮਹਾਰਾਜ ਗੁਰੂ ਰਾਮਦਾਸ ਜੀ ਬੜੇ ਕੀਮਤੀ ਬਚਨ ਬੋਲਦੇ ਹੋਏ ਇਹ ਉਹਨਾਂ ਦੀ ਗੱਲ ਕਰਦੇ ਨੇ ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ ਤੇ ਉਸ ਵਾਹਿਗੁਰੂ ਦੀ ਮਹਿਮਾ ਵਡਿਆਈ ਸੁਣਾਉਂਦੇ ਹਨ। ਸਤਿਗੁਰੂ ਪਾਤਸ਼ਾਹ ਕਹਿੰਦੇ, ਤਿਸ ਜਨ ਕੋ, ਜਿਹੜਾ ਵਾਹਿਗੁਰੂ ਦਾ ਜਨ ਹੈ, ਪਰਮੇਸ਼ਰ ਦਾ ਸੇਵਕ ਹੈ, ਤਿਸ ਜਨ ਕੋ ਮਨ ਤਨ ਸਭ ਦੇਵਹੁ। ਜਿਹੜਾ ਵਾਹਿਗੁਰੂ ਦੇ ਨਾਮ ਦੀ ਗੱਲ ਸੁਣਾਉਂਦਾ ਹੈ, ਪ੍ਰਮਾਤਮਾ ਦੇ ਨਾਮ ਦੀ ਗੱਲ ਸੁਣਾਉਂਦਾ ਹੈ, ਉਸ ਦੇ ਅੱਗੇ ਤਨ ਤੇ ਮਨ ਤੇ ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਹਿੰਦੇ ਅਰਪਣ ਕਰ ਦੇਵੋ, ਉਹਦੇ ਅੱਗੇ ਢੇਰੀ ਕਰ ਦੇਵੋ, ਤਨ ਵੀ ਤੇ ਮਨ ਵੀ। ਨਾ ਮਨ ਕੋਲੇ ਰੱਖੋ, ਨਾ ਤਨ ਕੋਲੇ ਰੱਖੋ, ਸਭ ਦੇਵੋ, ਸਾਰਾ ਕੁਝ ਅਰਪਣ ਕਰ ਦੇਵੋ। ਕਿਹਦੇ ਅੱਗੇ ਅਰਪਣ ਕਰਨਾ? ਤਿਸ ਜਨ ਕੋ, ਜਿਹੜਾ ਹਰੀ ਵਾਹਿਗੁਰੂ ਦਾ ਜਨ ਹੈ, ਜਿਹੜਾ ਵਾਹਿਗੁਰੂ ਦਾ ਜਨ ਹੈ, ਜਿਹੜਾ ਪਰਮਾਤਮਾ ਨੂੰ ਮੰਨਣ ਵਾਲਾ ਹੈ। ਜਿਨ ਹਰ ਹਰ ਨਾਮ ਸੁਨਾਇਓ। ਗੁਰਦੇਵ ਪਾਤਸ਼ਾਹ ਕਹਿੰਦੇ, ਜਿਹਨੇ ਹਰੀ ਵਾਹਿਗੁਰੂ ਦਾ ਨਾਮ ਸਾਨੂੰ ਸੁਣਾਉਣਾ ਕੀਤਾ ਹੈ। ਇਸ ਕਰਕੇ ਗੁਰਦੇਵ ਕਹਿੰਦੇ, ਹੇ ਮਨ, ਮੈਂ ਉਸ ਮਨੁੱਖ ਨੂੰ ਆਪਣਾ ਮਨ ਵੀ ਤਨ ਵੀ ਸਭ ਭੇਟਾ ਕਰ ਦੇਵਾਂ, ਅਰਪਣ ਕਰ ਦੇਵਾਂ। ਗੁਰਦੇਵ ਪਾਤਸ਼ਾਹ ਕਹਿੰਦੇ, ਜਿਸ ਨੇ ਮੈਨੂੰ ਪਰਮਾਤਮਾ ਦਾ ਨਾਮ ਸੁਣਾਇਆ ਹੈ, ਪਰਮਾਤਮਾ ਦੀ ਉਪਮਾ ਸੁਣਾਈ ਹੈ, ਉਹਦੀਆਂ ਮੈਨੂੰ ਸਿਫਤ ਸ਼ਲਾਘਾ ਵਡਿਆਈਆਂ ਸੁਣਾਈਆਂ ਹਨ। ਇਸ ਕਰਕੇ ਮੇਰਾ ਉਸ ਜਨ ਨੂੰ ਤਨ ਵੀ ਅਰਪਣ ਹੈ, ਮਨ ਵੀ ਅਰਪਣ ਹੈ। ਤੇ ਗੁਰਦੇਵ ਪਾਤਸ਼ਾਹ ਕਹਿੰਦੇ, ਸਾਰਾ ਕੁਝ ਅਰਪਣ ਕਰ ਦੋ, ਸਭ ਦੇਵਹੁ, ਸਾਰਾ ਕੁਝ ਦੇ ਦੇਵੋ। ਕਿਹਨੂੰ? ਜਿਨ ਹਰ ਹਰ ਨਾਮ ਸੁਨਾਇਓ, ਜਿਹਨੇ ਹਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਸੁਣਾਇਆ ਹੈ।
ਧਨ ਮਾਇਆ ਸੰਪੈ ਤਿਸ ਦੇਵਹੁ, ਜਿਨ ਹਰ ਮੀਤ ਮਿਲਾਇਓ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਅਗਲੀ ਤੁਕ ਵਿੱਚ ਕਹਿੰਦੇ ਨੇ, ਹੇ ਭਾਈ, ਸੰਪੈ ਧਨ ਪਦਾਰਥ, ਪ੍ਰਾਪਰਟੀਆਂ, ਧਨ ਪਦਾਰਥ ਮਾਇਆ ਉਸ ਦੇ ਹਵਾਲੇ ਕਰਦਾ ਹਾਂ, ਮੈਂ ਉਸ ਨੂੰ ਦਿੰਦਾ ਹਾਂ ਜਿਸ ਨੇ ਮੈਨੂੰ ਮਿੱਤਰ ਪ੍ਰਭੂ ਨਾਲ ਮਿਲਾਇਆ ਹੈ, ਉਸ ਵਾਹਿਗੁਰੂ ਨਾਲ ਮਿਲਾਪ ਕਰਾ ਦਿੱਤਾ ਹੈ, ਉਸ ਦੇ ਵਿੱਚ ਮੈਨੂੰ ਭੇਤ ਕਰ ਦਿੱਤਾ ਹੈ। ਗੁਰਦੇਵ ਪਾਤਸ਼ਾਹ ਇਸ ਕਰਕੇ ਕਹਿੰਦੇ, ਧਨ ਮਾਇਆ ਸੰਪੈ ਤਿਸ ਦੇਵ। ਹੇ ਭਾਈ, ਧਨ ਵੀ ਦੇ ਦੋ, ਮਾਇਆ, ਧਨ ਰੂਪ ਕੀ ਹੈ? ਮਾਇਆ, ਮਾਇਆ ਅਰਪਣ ਕਰ ਦੇਵੋ, ਸੰਪੈ ਸੌਂਪ ਦਵੋ, ਤਿਸ ਦੇਵ ਉਸ ਨੂੰ ਦੇ ਦਵੋ, ਜਿਨ ਹਰ ਮੀਤ ਮਿਲਾਇਓ, ਜਿਹਨੇ ਮਿੱਤਰ ਨੇ ਐਸੇ ਮਿੱਤਰ ਪਰਮਾਤਮਾ ਨੂੰ ਮਿਲਾ ਦਿੱਤਾ ਹੈ, ਮੈਨੂੰ ਉਹਦੇ ਪ੍ਰਤੱਖ ਦਰਸ਼ਨ ਕਰਾ ਦਿੱਤੇ ਹਨ। ਖਿਨ ਕਿੰਚਤ ਕਿਰਪਾ ਕਰੀ ਜਗਦੀਸਰ, ਤਬ ਹਰ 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 ਜਸ ਧਿਆਇਓ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਖਿਨ ਕਹਿੰਦੇ ਨੇ ਛਿਨ ਭਰ ਲਈ, ਤੇ ਚਿੰਤਤ ਕਹਿੰਦੇ ਨੇ ਥੋੜ੍ਹੀ ਜਿਤਨੀ ਹੀ ਜਗਦੀਸਰ ਦੀ ਝਮਕ ਪੈਣੀ, ਉਹਦੇ ਦਰਸ਼ਨ ਹੋ ਜਾਣੇ, ਜਗਤ ਈਸਰ ਮਾਲਕ ਦੇ ਦਰਸ਼ਨ ਹੋ ਜਾਣੇ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਹੇ ਮਨ, ਜਗਤ ਦੇ ਮਾਲਕ ਪ੍ਰਭੂ ਨੇ ਜਦੋਂ ਇੱਕ ਪਲ ਭਰ ਲਈ ਥੋੜ੍ਹੀ ਜਿਤਨੀ ਵੀ ਮਿਹਰ ਕਰ ਦਿੱਤੀ, ਕਿਨਕਾ ਏਕ ਜਿਸ ਜੀ ਵਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਥੋੜ੍ਹੀ ਜਿਹੀ ਮਿਹਰ ਕਰ ਦਿੱਤੀ ਤੇ ਉਸ ਨੇ ਤਦੋਂ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੱਤੀ, ਵਡਿਆਈਆਂ ਸ਼ੁਰੂ ਕਰ ਦਿੱਤੀਆਂ। ਜਦੋਂ ਗੁਰੂ ਨੇ ਕਿਰਪਾ ਕਰ ਦਿੱਤੀ, ਵਾਹਿਗੁਰੂ ਨੇ ਕਿਰਪਾ ਕਰ ਦਿੱਤੀ। ਇਸ ਕਰਕੇ ਗੁਰਮੁਖ ਪਿਆਰਿਓ, ਗੁਰਦੇਵ ਪਾਤਸ਼ਾਹ ਕਹਿੰਦੇ, ਖਿਨ ਕਿੰਚਿਤ ਕਿਰਪਾ ਕਰੀ ਜਗਦੀਸਰ, ਪਰਮੇਸ਼ਰ ਨੇ ਕਿਰਪਾ ਕਿਵੇਂ ਕਰਦਾ ਹੈ? ਹੁਣ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਜਦੋਂ ਛੱਜੂ ਝੀਵਰ ਤੇ ਆਪਣੀ ਛਟੀ ਰੱਖਦੇ ਨੇ, ਜੋ ਕਿ ਕੰਨਾਂ ਤੋਂ ਬੋਲਾ ਸੀ, ਮੁਖ ਤੋਂ ਗੂੰਗਾ ਸੀ ਤੇ ਦਿਮਾਗੀ ਵੀ ਐਪਸੈਟ ਸੀ, ਐਂ ਫਿਰੀ ਜਾਂਦਾ ਸੀ, ਮੈਂਟਲ ਕਹਿ ਲਓ ਅੰਗਰੇਜ਼ੀ ਭਾਸ਼ਾ 'ਚ। ਪਰ ਗੁਰਮੁਖ ਪਿਆਰਿਓ, ਜਦੋਂ ਗੁਰੂ ਨੇ ਕਿਰਪਾ ਕੀਤੀ, ਹਰਿਕ੍ਰਿਸ਼ਨ ਮਹਾਰਾਜ ਜੀ ਨੇ ਛਟੀ ਰੱਖ ਦਿੱਤੀ ਤੇ ਤਿੰਨ ਲੋਕ ਦਾ ਗਿਆਨ ਹੋ ਗਿਆ। ਸੁਣਨ ਨੂੰ ਵੀ ਲੱਗ ਗਿਆ ਤੇ ਬੋਲਣ ਵੀ ਲੱਗ ਗਿਆ, ਮੁਖ ਤੋਂ ਗੂੰਗਾ ਸੀ। ਤੇ ਪੰਡਤ ਇਸ ਕਰਕੇ ਲੈ ਕੇ ਆਇਆ ਸੀ ਕਿ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਨਾਂ ਤਾਂ ਕ੍ਰਿਸ਼ਨ, ਸਾਡਾ ਤਾਂ ਕੱਲਾ ਕ੍ਰਿਸ਼ਨ ਭਗਵਾਨ ਹੈ, ਕੱਲਾ ਹੀ ਕ੍ਰਿਸ਼ਨ ਹੈ, ਪਰ ਇੱਥੇ ਹਰ, ਸ੍ਰੀ ਹਰਿ ਕ੍ਰਿਸ਼ਨ ਲਿਖਾਇਆ, ਸ੍ਰੀ ਲਾਇਆ, ਹਰੀ ਲਵਾਇਆ। ਛੋਟਾ ਜਿਹਾ ਬਾਲ ਹੈ, ਇਹਨੂੰ ਕੀ ਪਤਾ ਹੋਣਾ। ਕਹਿੰਦਾ ਜੀ ਮੇਰੇ ਨਾਲ ਗੀਤਾ ਦੇ ਅਰਥ ਕਰੋ, ਸੋ ਸਮਾਂ ਨਹੀਂ। ਹਰਿਕ੍ਰਿਸ਼ਨ ਮਹਾਰਾਜ ਜੀ ਕਹਿੰਦੇ, ਭਾਈ ਗੀਤਾ ਦੇ ਅਰਥ ਅਸੀਂ ਕਰੇ ਤੇ ਤੈਨੂੰ ਪਤਾ ਲੱਗ ਜਾਣਾ ਕਿ ਤੂੰ ਪੜ੍ਹੇ ਹੋਣੇ, ਤੂੰ ਕਿਸੇ ਨੂੰ ਲਿਆ, ਉਸੇ ਤੋਂ ਹੀ ਕਰਾ ਦਿੰਨੇ ਆ। ਤਾਂ ਗੁਰਮੁਖ ਪਿਆਰਿਓ, ਪੰਡਤ ਨੇ ਫਿਰ ਜਿਹਨੂੰ ਲਿਆਂਦਾ, ਉਹ ਬੋਲਾ ਵੀ ਸੀ, ਗੂੰਗਾ ਵੀ ਸੀ, ਦਿਮਾਗੀ ਵੀ ਐਪਸੈਟ ਸੀ। ਪਰ ਗੁਰੂ ਨੇ ਐਸੀ ਕਿਰਪਾ ਕੀਤੀ, ਐਸੀ ਛਟੀ ਰੱਖੀ, ਐਸਾ ਗਿਆਨ ਬਖਸ਼ਿਆ, ਬ੍ਰਹਮ ਗਿਆਨੀ ਬਣਾ ਦਿੱਤਾ ਸਕਿੰਟ ਦੇ ਵਿੱਚ, ਅੱਖ ਦੇ ਫੁਰਕੇ ਦੇ ਵਿੱਚ। ਜਿਹੜਾ ਲੋਕਾਂ ਦੇ ਪੱਥਰ ਮਾਰਦਾ ਸੀ, ਜਿਹਨੂੰ ਸੁਣਦਾ ਨਹੀਂ ਸੀ, ਜਿਹੜਾ ਬੋਲ ਨਹੀਂ ਸਕਦਾ ਸੀ, ਛੱਜੂ ਝੀਵਰ, ਪਰ ਐਸੀ ਕਿਰਪਾ ਕੀਤੀ, ਗੀਤਾ ਦੇ ਉਹ ਅਰਥ ਕੀਤੇ ਜਿਹੜੇ ਸਭ ਤੋਂ ਔਖੇ ਗੀਤਾ ਦੇ ਵਿੱਚ ਸਨ। ਸੋ ਇਸ ਕਰਕੇ ਪੰਡਤ ਫਿਰ ਚਰਨੀਂ ਪੈ ਗਿਆ ਸੀ। ਗੁਰਦੇਵ ਪਾਤਸ਼ਾਹ ਕਹਿੰਦੇ, ਜਿਹੜਾ ਗੁਰੂ ਹੈ, ਪਰਮੇਸ਼ਰ ਹੈ, ਪਿਆਰਾ ਹੈ, ਉਹ ਜੇ ਖਿਨ ਕਿੰਚਿਤ ਕਿਰਪਾ ਕਰੀ ਜਗਦੀਸਰ, ਜੇ ਖਿਨ ਭਰ ਵੀ ਕਿਰਪਾ ਕਰ ਦੇਵੇ ਉਹ ਪਰਮੇਸ਼ਰ ਪ੍ਰਮਾਤਮਾ, ਤਬ ਹਰ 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 ਜਸ ਧਿਆਇਓ। ਕਹਿੰਦੇ ਫਿਰ ਉਹ ਹਰੀ ਦਾ ਪਿਆਰਾ ਹਰ ਸਮੇਂ ਹਰ ਜਸ ਧਿਆਇਓ, ਹਰੀ ਦਾ ਨਾਮ ਧਿਆਉਂਦਾ ਰਹਿੰਦਾ ਹੈ, ਹਰੀ ਦਾ ਨਾਮ ਜਪਦਾ ਰਹਿੰਦਾ ਹੈ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ।
ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭੇਟੇ ਮਿਲੇ ਤੇ ਜਨ ਕੋ, ਭਾਵ ਜਿਸ ਮਨੁੱਖ ਨੂੰ, ਜਿਸ ਪਿਆਰੇ ਨੂੰ, ਜਿਹਨੇ ਸਾਰਾ ਕੁਝ ਗੁਰੂ ਦੇ ਅੱਗੇ ਅਰਪਣ ਕਰ ਦਿੱਤਾ, ਉਸ ਨੂੰ ਜੇ ਪਰਮਾਤਮਾ ਮਿਲ ਜਾਵੇ ਕਿੰਨੀ ਖੁਸ਼ੀ ਹੋਵੇਗੀ। ਜਨ ਨਾਨਕ ਕੋ ਹਰ ਭੇਟੇ ਸੁਆਮੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਹੇ ਨਾਨਕ, ਜਿਸ ਮਨੁੱਖ ਨੂੰ ਮਾਲਕ ਪ੍ਰਭੂ ਜੀ ਮਿਲ ਪਏ, ਉਸ ਦਾ ਹਰੇਕ ਦੁੱਖ ਤੇ ਹਉਮੈ ਦਾ ਰੋਗ ਦੂਰ ਹੋ ਗਿਆ, ਨਾਸ ਹੋ ਗਿਆ। ਉਹਦੇ ਅੰਦਰ ਹਉਮੈ ਨਹੀਂ ਰਹੀ, ਹੰਕਾਰ ਨਹੀਂ ਰਿਹਾ, ਸਾਰੇ ਚੀਜ਼ ਦੀ ਸਮਾਪਤੀ ਕਰ ਦਿੱਤੀ। ਜਨ ਨਾਨਕ ਕੋ ਹਰ ਭੇਟੇ ਸੁਆਮੀ ਦੁੱਖ ਹਉਮੈ, ਕਿਉਂਕਿ ਹਉਮੈ ਦਾ ਦੁੱਖ ਬਹੁਤ ਵੱਡਾ ਹੈ ਗੁਰਮੁਖ ਪਿਆਰਿਓ। ਪਾਤਸ਼ਾਹ ਕਹਿੰਦੇ ਜਿਹੜੇ ਹਉਮੈ ਦਾ ਦੁੱਖ ਸੀ, ਜਿਹੜਾ ਇਹ ਰੋਗ ਸੀ, ਗਵਾਇਓ, ਖਤਮ ਹੋ ਗਿਆ, ਨਾਸ ਹੋ ਗਿਆ। ਹਉਮੈ ਵਾਲਾ ਰੋਗ ਨਹੀਂ ਰਿਹਾ ਜਦੋਂ ਗੁਰੂ ਮਿਲ ਗਿਆ, ਜਦੋਂ ਨਾਮ ਮਿਲ ਗਿਆ, ਜਦੋਂ ਵਾਹਿਗੁਰੂ ਵਿੱਚ ਭੇਦ ਹੋਣ ਲੱਗ ਗਿਆ। ਇਹ ਉਦੋਂ ਹੀ ਰੋਗ ਸਾਨੂੰ ਹਉਮੈ ਹੰਕਾਰ ਦੇ ਚਿੰਬੜਦੇ ਨੇ ਜਦੋਂ ਅਸੀਂ ਗੁਰੂ ਤੋਂ ਦੂਰ ਹੁੰਨੇ ਹਾਂ, ਪਰਮਾਤਮਾ ਤੋਂ ਦੂਰ ਹੁੰਨੇ ਹਾਂ। ਸੋ ਇਸ ਕਰਕੇ ਆਓ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਜਨ ਨਾਨਕ ਕੋ ਹਰ ਭੇਟੇ ਸੁਆਮੀ, ਜਦੋਂ ਮਾਲਕ ਮਿਲ ਗਿਆ, ਹਰੀ ਦੇ ਨਾਲ ਮਿਲਾਪ ਹੋ ਗਿਆ, ਦੁੱਖ ਹਉਮੈ ਰੋਗ ਗਵਾਇਓ, ਹਉਮੈ ਵਾਲਾ ਰੋਗ ਦੁੱਖ ਚਲਿਆ ਗਿਆ ਤੇ ਜਿਹੜਾ ਜੀਵਨ ਸੀ ਉਹ ਸਫਲਾ ਹੋ ਗਿਆ, ਤੇ ਜੀਵਨ ਸਫਲ ਹੋ ਗਿਆ ਤੇ ਆਨੰਦ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ। ਜਿਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹੋਏ ਸਾਨੂੰ ਇਹ ਸਮਝਾਉਂਦੇ ਨੇ, ਭਾਈ ਨਾਮ ਜਪੋ, ਸਿਮਰਨ ਕਰੋ, ਉਸ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਕਰਕੇ ਆਪਣਾ ਮਨੁੱਖਾ ਜਨਮ ਸਫਲ ਬਣਾਓ। ਸੋ ਆਓ ਅਖੀਰਲੀਆਂ ਪੰਕਤੀ ਪੜ੍ਹ ਕੇ ਭਾਈ ਆਪਾਂ ਸਮਾਪਤੀ ਕਰੀਏ। ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਅੰਮ੍ਰਿਤਮਈ ਬਾਣੀ ਦੇ ਕਥਾ ਵਿਚਾਰ ਕਰਦਿਆਂ, ਚਰਨਾਂ ਦੀ ਹਾਜ਼ਰੀ ਭਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਸੰਗਤ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਬਖਸ਼ ਦੇਣ। ਅੱਗੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਅਖੀਰਲੀ ਪੰਕਤੀ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਪਾਈਏ।
ਖਿਨ ਕਿੰਚਿਤ ਕਿਰਪਾ ਕਰੀ ਜਗਦੀਸਰ, ਤਬ ਹਰ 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 ਜਸ ਧਿਆਇਓ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।